ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਬਾਰ੍ਹਵਾਂ, ਸਤ੍ਹਾ ਦਾ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ ਬਾਰਾਂ ਪੁਆਇੰਟ ਇੱਕ ਤੇ ਇਹਦੇ ਅਗਲੇ ਤਿੰਨ ਸਵਾਲ ਚੌਥਾ, ਪੰਜਵਾਂ, ਛੇਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਤੇ ਤੁਹਾਡੀ ਦਸਵੀਂ ਜਮਾਤ ਦੀਆਂ ਕੁਝ ਦੂਜੇ ਵਿਸ਼ਿਆਂ ਦੀ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਲੱਭਣ ਤੇ ਮਿਲਣਗੀਆਂ tenth English M C B, tenth English literature, tenth grammar, tenth science, tenth math notes, ਫਿਰ tenth math P S E B English medium ਵਿੱਚ ਜਿਹੜੀ ਹੈਗੀ ਹੈ, ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਇੱਕ ਹੈਗੀ ਗਣਿਤ ਦੇ ਸਿਧਾਂਤ Panjabi ਮੀਡੀਅਮ 'ਚ, ਇੱਕ ਹੈਗੀ ਮੈਥ ਕਨਸੈਪਟਸ ਇੰਗਲਿਸ਼ ਮੀਡੀਅਮ ਵਿੱਚ, ਤੇ ਇੱਕ ਹੋਰ ਬੜੀ ਵਧੀਆ ਪਲੇਲਿਸਟ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਦਾ ਵਿਸਥਾਰ ਦੱਸਿਆ ਗਿਆ ਹੈ ਤੇ ਉਹਨਾਂ ਨੂੰ ਸਮਝਾਇਆ ਗਿਆ ਹੈ। ਉਹ ਗਿਆਨ ਦਾ ਖਜ਼ਾਨਾ ਹੈ ਤੇ ਤੁਹਾਡੀ ਜਨਰਲ ਨੌਲੇਜ ਲਈ ਤੇ ਕੰਪੀਟੀਸ਼ਨ ਦੇ ਪੇਪਰਾਂ ਲਈ ਉਹ ਬਹੁਤ ਹੀ ਲਾਹੇਵੰਦ ਸਿੱਧ ਹੋਏਗਾ। ਸੋ ਚੈਨਲ ਤੇ ਜਾ ਕੇ ਬੱਚਿਓ ਇਹਨਾਂ ਪਲੇਲਿਸਟਾਂ ਵੀ ਖੋਲ੍ਹ ਕੇ ਜ਼ਰੂਰ ਦੇਖੋ। ਆਓ ਦੇਖੀਏ ਹੁਣ ਅਗਲਾ ਸਵਾਲ। ਕਹਿੰਦੇ ਭੁਜਾ ਸੱਤ ਸੈਂਟੀਮੀਟਰ ਵਾਲੇ ਇੱਕ ਘਣਾਕਾਰ ਬਲਾਕ ਦੇ ਉੱਪਰ ਇੱਕ ਅਰਧ ਗੋਲਾ ਰੱਖਿਆ ਹੋਇਆ ਹੈ। ਅਰਧ ਗੋਲੇ ਦਾ ਵੱਧ ਤੋਂ ਵੱਧ ਵਿਆਸ ਕੀ ਹੋ ਸਕਦਾ ਹੈ? ਇਸ ਤਰ੍ਹਾਂ ਬਣੇ ਠੋਸ ਦੀ ਸਤ੍ਹਾ ਦਾ ਖੇਤਰਫਲ ਪਤਾ ਕਰੋ। ਸੋ ਬੱਚਿਓ, ਸਵਾਲ ਵਿੱਚ ਚਿੱਤਰ ਨਹੀਂ ਦਿੱਤਾ, ਚਿੱਤਰ ਅਸੀਂ ਆਪ ਬਣਾਉਣਾ ਹੈ ਪੜ੍ਹ ਕੇ ਸਮਝ ਕੇ। ਸੋ ਮੈਂ ਚਿੱਤਰ ਬਣਾ ਦਿੱਤਾ ਹੈ, ਇੱਕ ਹੈ ਘਣਾਕਾਰ ਬਲਾਕ ਬਣਾ ਦਿੱਤਾ, ਇਹਦੀ ਭੁਜਾ ਸੱਤ ਸੈਂਟੀਮੀਟਰ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਘਣ ਦੀਆਂ ਤਿੰਨੋਂ ਕਿਨਾਰੇ ਲੰਬਾਈ, ਚੌੜਾਈ, ਉਚਾਈ ਬਰਾਬਰ ਹੁੰਦੇ ਹਨ। ਸੋ ਇਹ ਵੀ ਸੱਤ, ਇਹ ਵੀ ਸੱਤ, ਇਹ ਵੀ ਸੱਤ, ਇਹ ਵੀ ਸੱਤ, ਸਾਰੇ ਸੱਤ ਸੈਂਟੀਮੀਟਰ ਹੋਣਗੇ। ਠੀਕ ਹੈ ਜੀ। ਸੋ ਬੱਚਿਓ, ਤੁਸੀਂ ਕਲਪਨਾ ਕਰੋ ਕਿ ਇਹ 'ਤੇ ਤੁਸੀਂ ਕੋਈ ਅਰਧ ਗੋਲਾ ਰੱਖਣਾ ਹੈ। ਪਹਿਲੇ ਮੈਂ ਇਹਦਾ ਛੋਟਾ ਗੋਲਾ ਰੱਖਾਂਗਾ, ਫਿਰ ਹੋਰ ਵੱਡਾ ਰੱਖਾਂਗਾ, ਤੇ ਤੁਸੀਂ ਦੇਖੋਗੇ ਕਿ ਵੱਡੇ ਤੋਂ ਵੱਡਾ ਮੈਂ ਇਹੀ ਰੱਖ ਸਕਦਾ ਜਿਹਦੇ ਵਿੱਚ ਵਿਆਸ ਉਨਾ ਹੀ ਹੋਏਗਾ ਜਿੰਨੀ ਕਿ ਭੁਜਾ ਹੈ। ਇਹ ਤੋਂ ਵੱਡਾ ਨਹੀਂ ਕਰ ਸਕਦੇ, ਠੀਕ ਹੈ ਨਾ। ਉਹਨਾਂ ਨੇ ਕਿਹਾ ਵੱਡੇ ਤੋਂ ਵੱਡਾ ਪਤਾ ਕਰਨਾ, ਛੋਟੇ ਰੱਖ ਸਕਦੇ ਹਾਂ ਪਰ ਇਹ ਤੋਂ ਵੱਡਾ ਅਸੀਂ ਨਹੀਂ ਜਾ ਰੱਖ ਸਕਦੇ। ਇਸ ਤੋਂ ਵੱਡਾ ਘਣ ਤੋਂ ਬਾਹਰ ਚਲਾ ਜਾਏਗਾ। ਘਣ ਦੇ ਜੋ ਘਣ ਦਾ ਜੋ ਘੇਰਾ ਹੈਗਾ ਜਾਂ ਘਣ ਦਾ ਜੋ ਹੱਦ ਹੈਗੀ ਹੈ ਉਹ ਤੋਂ ਬਾਰਡਰ ਤੋਂ ਬਾਹਰ ਚਲਾ ਜਾਏਗਾ। ਠੀਕ ਹੈ। ਸੋ ਇਹ ਚਿੱਤਰ ਵਿੱਚ ਸੱਤ ਸੈਂਟੀਮੀਟਰ ਵਾਲੇ ਇੱਕ ਘਣਾਕਾਰ ਬਲਾਕ ਦੇ ਉੱਪਰ ਅਰਧ ਗੋਲਾ ਰੱਖਿਆ ਗਿਆ ਹੈ। ਚਿੱਤਰ ਤੋਂ ਸਪਸ਼ਟ ਹੈ ਕਿ ਅਰਧ ਗੋਲੇ ਦਾ ਵੱਧ ਤੋਂ ਵੱਧ ਵਿਆਸ ਘਣ ਦੀ ਭੁਜਾ ਦੇ ਬਰਾਬਰ ਹੀ ਹੋ ਸਕਦਾ ਹੈ। ਸੋ ਅਰਧ ਗੋਲੇ ਦਾ ਵੱਧ ਤੋਂ ਵੱਧ ਵਿਆਸ ਕਿੰਨਾ ਹੋ ਜਾਏਗਾ? ਸੱਤ ਸੈਂਟੀਮੀਟਰ, ਤੇ ਅਰਧ ਵਿਆਸ ਕਿੰਨਾ ਹੋ ਜਾਏਗਾ? ਸੱਤ ਬਟਾ ਦੋ ਬਰਾਬਰ ਤਿੰਨ ਪੁਆਇੰਟ ਪੰਜ ਸੈਂਟੀਮੀਟਰ। ਠੀਕ ਹੈ। ਹੁਣ ਇਹ ਤੇ ਬੱਚਿਓ ਪਹਿਲੇ ਸਵਾਲ ਦਾ ਜਵਾਬ ਹੋ ਗਿਆ ਕਿ ਵੱਧ ਤੋਂ ਵੱਧ ਵਿਆਸ ਕੀ ਹੋ ਸਕਦਾ ਹੈ, ਤੇ ਵੱਧ ਤੋਂ ਵੱਧ ਵਿਆਸ ਹੋ ਸਕਦਾ ਹੈ ਸੱਤ ਸੈਂਟੀਮੀਟਰ। ਭਾਵ ਜਿੰਨੀ ਲੰਬੀ ਭੁਜਾ ਹੋਏਗੀ ਉਨਾ ਹੀ ਵਿਆਸ ਹੋ ਸਕਦਾ ਹੈ। ਹੁਣ ਇਸ ਤਰ੍ਹਾਂ ਬਣੇ ਠੋਸ ਦੀ ਸਤ੍ਹਾ ਦਾ ਖੇਤਰਫਲ ਇਹ ਦੇਖਣਾ। ਦੇਖੋ ਹੁਣ ਇਹਨੂੰ ਕਿੱਦਾਂ ਕਰਾਂਗੇ, ਘਣ ਦਾ ਸਤਹੀ ਖੇਤਰਫਲ, ਪੂਰੇ ਘਣ ਦੀ ਸਤ੍ਹਾ ਦਾ ਖੇਤਰਫਲ ਲੈ ਲਾਂਗੇ ਤੇ ਇਹਦੇ ਉੱਪਰ ਇਹ ਜੜੂ ਜੁੜੂਗੀ ਵਕਰ ਜੁੜ ਗਿਆ, ਵਕਰ ਅਰਧ ਗੋਲੇ ਦਾ ਵਕਰ। ਸੋ ਜਮਾ ਅਰਧ ਗੋਲੇ ਦਾ ਵਕਰ ਖੇਤਰਫਲ ਅਰਧ ਗੋਲੇ ਦਾ। ਪਰ ਬੱਚਿਓ ਅਰਧ ਗੋਲੇ ਨੇ ਕੀ ਕੀਤਾ, ਥੱਲੇ ਇਹ ਗੋਲ ਟਿੱਕੀ ਜਿਹੜੀ ਹੈਗੀ ਹੈ, ਅਰਧ ਗੋਲੇ ਦਾ ਜਿਹੜਾ ਮੂੰਹ ਹੈਗਾ, ਅਰਧਾਰ ਹੈਗਾ ਅਰਧ ਗੋਲੇ ਦਾ, ਇਹਨੇ ਫਲਕ ਨੂੰ ਢੱਕ ਲਿਆ ਇੱਦਾਂ। ਇਹ ਜਿਹੜਾ ਮੈਂ ਦਾਣੇਦਾਰ ਲਾਈਨਾਂ ਰਾਹੀਂ ਦਿਖਾਇਆ, ਦਾਣੇਦਾਰ ਲਾਈਨ ਰਾਹੀਂ ਇਹਨੇ ਇਹਨੂੰ ਢੱਕ ਲਿਆ।
ਹੁਣ ਉਹ ਨਜ਼ਰ ਨਹੀਂ ਆ ਰਿਹਾ। ਫਲਕ ਦਾ ਫਲਕ ਦਾ ਉਹ ਹਿੱਸਾ ਤੇ ਅਰਧ ਵਿਆ ਗੋਲਾਕਾਰ ਜਿਹੜਾ ਅਰਧ ਗੋਲਾ ਹੈ ਉਹਦਾ ਗੋਲ ਟਿੱਕੀ, ਉਹ ਉਹਦਾ ਢੱਕਿਆ ਗਿਆ ਤੇ ਇਹ ਉਹ ਸਾਨੂੰ ਘਟਾਉਣਾ ਪਏਗਾ। ਅਰਧ ਵਿਆਸ ਤਿੰਨ ਪੁਆਇੰਟ ਤਿੰਨ ਦਸ਼ਮਲਵ ਪੰਜ ਸੈਂਟੀਮੀਟਰ ਵਾਲੇ ਚੱਕਰ ਦਾ ਖੇਤਰਫਲ। ਸੋ ਪੂਰਾ ਘਣ, ਵਕਰ ਖੇਤਰਫਲ ਤੇ ਘਟਾ ਇਹਦੀ ਟਿੱਕੀ ਤਿੰਨ ਪੁਆਇੰਟ ਪੰਜ ਸੈਂਟੀਮੀਟਰ, ਕਿਉਂਕਿ ਸੱਤ ਸੈਂਟੀਮੀਟਰ ਵਿਆਸ ਹੈਗਾ ਤੇ ਤਿੰਨ ਪੁਆਇੰਟ ਪੰਜ ਤਿੰਨ ਪੁਆਇੰਟ ਪੰਜ ਸੈਂਟੀਮੀਟਰ ਅਰਧ ਵਿਆਸ ਹੋ ਜਾਏਗਾ। ਆਓ ਦੇਖੀਏ ਹੁਣ। ਸੋ ਬੱਚਿਓ, ਇਸ ਤਰ੍ਹਾਂ ਬਣੇ ਠੋਸ ਦੇ ਮੈਂ ਫੇਰ ਦੁਬਾਰਾ ਲਿਖ ਦਿੱਤਾ ਇੱਦਾਂ। ਹੁਣ ਇਹਨੂੰ ਭਰ ਦਿੰਦੇ ਹਾਂ। ਛੇ ਭੁਜਾ ਭੁਜਾ ਦਾ ਫਰਕ, ਇਹ ਭੁਜਾ ਦਾ ਵਰਗ। ਇਹ ਬੱਚਿਓ ਸੂਤਰ ਸਾਨੂੰ ਚੇਤੇ ਹੋਣੇ ਚਾਹੀਦੇ ਨੇ। ਜਿਹੜਾ ਹੁੰਦਾ ਹੈ ਘਣਾਵ ਹੁੰਦਾ, ਉਹਦਾ ਦੋ ਪਾ ਕੇ ਬਰੈਕਟ ਪਾ ਕੇ ਲੰਬਾਈ ਗੁਣਾ ਚੌੜਾਈ ਜਮਾ ਚੌੜਾਈ ਗੁਣਾ ਉਚਾਈ ਤੇ ਜਮਾ ਫਿਰ ਉਚਾਈ ਗੁਣਾ ਲੰਬਾਈ। ਤੇ ਜਿਹੜਾ ਘਣ ਹੁੰਦਾ ਹੈ, ਤਿੰਨੋਂ ਭੁਜਾਵਾਂ ਬਰਾਬਰ ਹੁੰਦੀ ਹੈ ਤੇ ਹੁੰਦਾ ਛੇ ਗੁਣਾ ਭੁਜਾ ਦਾ ਵਰਗ, ਠੀਕ ਹੈ। ਸੋ ਛੇ ਗੁਣਾ ਭੁਜਾ ਦਾ ਵਰਗ ਹੋ ਗਿਆ, ਜਮਾ ਅਰਧ ਗੋਲਾ ਜਿਹੜਾ ਹੁੰਦਾ ਉਹਦਾ ਵਕਰ ਖੇਤਰਫਲ ਕੀ ਹੁੰਦਾ? ਦੋ ਪਾਈ ਆਰ ਵਰਗ, ਤੇ ਘਟਾਓ ਪਾ ਕੇ, ਘਟਾਓ ਦਾ ਚਿੰਨ੍ਹ ਪਾ ਕੇ ਪਾਈ ਆਰ ਵਰਗ, ਕਿਉਂ ਟਿੱਕੀ ਹੈ, ਉਹ ਚੱਕਰ ਹੈਗਾ, ਸੋ ਪਾਈ ਆਰ ਵਰਗ। ਹੁਣ ਦੋ ਪਾਈ ਆਰ ਵਰਗ ਵਿੱਚੋਂ ਇੱਕ ਪਾਈ ਆਰ ਵਰਗ ਘਟਾ ਦਵੋ ਕੀ ਬਣੇ? ਇਕੱਲਾ ਪਾਈ ਆਰ ਵਰਗ ਰਹਿ ਗਿਆ। ਸੋ ਭੁਜਾ ਦੀ ਜਗ੍ਹਾ ਸੱਤ ਪਾਤਾ ਆਪਾਂ, ਹੁਣ ਕੰਮ ਸੌਖਾ ਹੋ ਗਿਆ। ਸੱਤੋ ਸੱਤ ਉਣੰਜਾ, ਸੋ ਛੇ ਗੁਣਾ ਉਣੰਜਾ ਜਮਾ ਪਾਈ ਦੀ ਜਗ੍ਹਾ ਬਾਈ ਬਟਾ ਸੱਤ ਤੇ ਆਰ ਹੈਗਾ ਬੱਚੋ ਤਿੰਨ ਪੁਆਇੰਟ ਪੰਜ ਗੁਣਾ ਤਿੰਨ ਪੁਆਇੰਟ ਪੰਜ ਗੁਣਾ ਤਿੰਨ ਪੁਆਇੰਟ ਪੰਜ। ਛੇ ਗੁਣਾ ਉਣੰਜਾ ਹੋ ਗਿਆ ਦੋ ਸੌ ਚੁਰਾਨਵੇਂ ਜਮਾ ਬਾਈ ਦਾ ਰਹਿਤਾ, ਸੱਤ ਨਾਲ ਭਾਗ ਕੀਤਾ ਤਿੰਨ ਪੁਆਇੰਟ ਪੰਜ ਨੂੰ ਤੇ ਆ ਗਿਆ ਜ਼ੀਰੋ ਪੁਆਇੰਟ ਪੰਜ ਤੇ ਗੁਣਾ ਆ ਗਿਆ ਤਿੰਨ ਪੁਆਇੰਟ ਪੰਜ। ਜ਼ੀਰੋ ਪੁਆਇੰਟ ਪੰਜ ਨੂੰ ਬਾਈ ਨਾਲ ਗੁਣਾ ਕੀਤਾ ਤੇ ਅੱਧਾ ਹੋ ਗਿਆ, ਗਿਆਰਾਂ ਹੋ ਗਿਆ, ਗੁਣਾ ਤਿੰਨ ਪੁਆਇੰਟ ਪੰਜ। ਸੋ ਗਿਆਰਾਂ ਨੂੰ ਤਿੰਨ ਪੁਆਇੰਟ ਪੰਜ ਨਾਲ ਗੁਣਾ ਕੀਤਾ ਅਠੱਤੀ ਪੁਆਇੰਟ ਪੰਜ ਤੇ ਦੋ ਸੌ ਚੁਰਾਨਵੇਂ ਜਿਹੜਾ ਜੋੜਿਆ ਆ ਗਿਆ ਤਿੰਨ ਸੌ ਬੱਤੀ ਪੁਆਇੰਟ ਪੰਜ ਸੈਂਟੀਮੀਟਰ ਵਰਗ। ਇਹ ਆ ਗਿਆ ਸਾਡਾ ਜਵਾਬ। ਇਸ ਤਰ੍ਹਾਂ ਬਣੇ ਠੋਸ ਦੀ ਸਤ੍ਹਾ ਦਾ ਖੇਤਰਫਲ ਬਰਾਬਰ ਤਿੰਨ ਸੌ ਬੱਤੀ ਪੁਆਇੰਟ ਪੰਜ ਸੈਂਟੀਮੀਟਰ ਵਰਗ। ਅਗਲਾ ਸਵਾਲ ਦੇਖੀਏ ਬੱਚਿਓ। ਮਜ਼ੇਦਾਰ ਗੱਲ ਪਤਾ ਕੀ ਹੈ? ਇਹ ਸਵਾਲ ਵੀ ਬਿਲਕੁਲ ਚੌਥੇ ਸਵਾਲ ਵਰਗਾ ਜਿਹੜਾ ਅਸੀਂ ਹੁਣੇ ਕੀਤਾ। ਉਹਦੇ ਵਿੱਚ ਜਿਹੜਾ ਸੀਗਾ ਗੋਲਾ ਉੱਪਰ ਰੱਖਿਆ ਗਿਆ ਸੀਗਾ, ਅਰਧ ਗੋਲਾ, ਤੇ ਇੱਥੇ ਕੀ ਕੀਤਾ, ਅਰਧ ਗੋਲਾ ਦੇ ਰੂਪ ਵਿੱਚ ਟੋਆ ਬਣਾ ਦਿੱਤਾ ਹੈ, ਖੱਡਾ ਬਣਾ ਦਿੱਤਾ ਹੈ, ਮਣੀ ਗੋਲਾ ਬਲੋਕ ਦੇ ਵਿੱਚ ਬਣਿਆ। ਬਿਲਕੁਲ ਸਵਾਲ ਉੱਦਾਂ ਦਾ ਉੱਦਾਂ ਹੀ ਹੈ, ਠੀਕ ਹੈ। ਤੇ ਬੱਚਿਓ ਇਹਦਾ ਜਵਾਬ ਵੀ ਸੇਮ ਹੀ ਆਉਣਗੇ। ਜੇ ਤੁਸੀਂ ਇੱਥੇ ਵੀ ਐਲ ਦੀ ਜਗ੍ਹਾ ਸੱਤ ਸੈਂਟੀਮੀਟਰ ਪਾ ਦੋਗੇ ਤੇ ਉਹੀ ਚੀਜ਼ ਆਏਗੀ। ਸੋ ਇਸ ਘਣਾਕਾਰ ਇੱਕ ਇੱਕ ਘਣਾਕਾਰ ਲੱਕੜ ਦੇ ਬਲੋਕ ਦੇ ਇੱਕ ਫਲਕ ਨੂੰ ਅੰਦਰ ਵੱਲ ਕੱਟ ਕੇ ਇੱਕ ਅਰਧ ਗੋਲਾਕਾਰ ਖੱਡਾ ਇਸ ਤਰ੍ਹਾਂ ਬਣਾਇਆ ਗਿਆ ਹੈ ਕਿ ਅਰਧ ਗੋਲੇ ਦਾ ਵਿਆਸ ਘਣ ਦੇ ਇੱਕ ਕਿਨਾਰੇ ਐਲ ਦੇ ਬਰਾਬਰ ਹੈ।
ਬਾਕੀ ਬਚੇ ਠੋਸ ਦੀ ਸਤਹ ਦਾ ਖੇਤਰਫਲ ਪਤਾ ਕਰੋ। ਸੋ ਬੱਚਿਓ, ਇਹ ਇਹ ਜਿਹੜਾ ਮੈਂ ਸੀ, ਇਹ ਦੇਖੋ, ਇਹ ਫਿਰ ਇੱਥੇ ਦਾਣੇਦਾਰ ਜਿਹੜੀ ਟਿੱਕੀ ਹੈ ਉਹ ਹਵਾ 'ਚ ਬਣ ਜਾਏਗੀ, ਹਵਾ ਆ ਜਾਏਗੀ ਇੱਥੇ, ਇਹ ਹਵਾ ਭਰ ਗਈ ਪੂਰੀ। ਇਹ ਤੋਂ ਖੁਰਚ ਖੁਰਚ ਕੇ ਖੁਰਚ ਖੁਰਚ ਕੇ ਇਹ ਇੱਦਾਂ ਬਣਾ ਦਿੱਤਾ। ਤੇ ਕਿੰਨਾ ਵੱਡਾ ਬਣਾ ਸਕਦੇ ਹਾਂ ਬੱਚਿਓ? ਉਨਾ ਵੱਡਾ ਅਰਧ ਗੋਲਾ ਬਣਾ ਸਕਦੇ ਹਾਂ ਜਿਹਦਾ ਵਿਆਸ ਭੁਜਾ ਦੇ ਬਰਾਬਰ ਹੀ ਹੋਏਗਾ। ਤੇ ਇੱਦਾਂ ਕਰ ਦਿੱਤਾ ਤੇ ਇਹ ਜਿਹੜਾ ਬਣੇਗਾ ਉਹ ਕਿੰਨਾ ਬਣੇਗਾ? ਇਹ ਅਰਧ ਵਿਆਸ ਹੈਗਾ, ਇੱਥੇ ਤਾਂ ਲੈ ਕੇ ਅਰਧ ਵਿਆਸ ਹੈ, ਇਹ ਪੂਰਾ ਵਿਆਸ ਹੈਗਾ, ਠੀਕ ਹੈ। ਤੇ ਇਹ ਜਿਹੜੀ ਟਿੱਕੀ ਹੈ, ਇਹ ਗੋਲਾਕਾਰ ਟਿੱਕੀ ਜਿਹੜੀ ਹੈਗੀ ਹੈ, ਇਹ ਵੀ ਉੱਪਰੋਂ ਨਿਕਲ ਗਈ ਤੇ ਥੱਲੇ ਇਹ ਏਰੀਆ ਵੀ ਜਿਹੜਾ ਖਾਲੀ ਹੋ ਗਿਆ। ਹੁਣ ਦੇਖੋ, ਚਿੱਤਰ ਵਿੱਚ ਦਿਖਾਏ ਘਣ ਦਾ ਕਿਨਾਰਾ ਜਾਂ ਭੁਜਾ ਐਲ ਇਕਾਈਆਂ, ਇਹ ਐਲ ਹੈਗਾ, ਇਕਾਈਆਂ ਹੈ, ਜਿਸ ਫਲਕ ਨੂੰ ਅੰਦਰ ਵੱਲ ਕੱਟ ਕੇ ਅਰਧ ਗੋਲਾਕਾਰ ਖੱਡਾ ਬਣਾਇਆ ਗਿਆ ਹੈ, ਜਿਸ ਦੇ ਇੱਕ ਫਲਕ ਨੂੰ, ਇੱਥੇ ਨਾ, ਇੱਥੇ ਜਿਸ ਫਲਕ ਨੂੰ, ਜਿਸ ਦੇ ਫਲਕ ਨੂੰ। ਚਿੱਤਰ ਤੋਂ ਸਪਸ਼ਟ ਹੈ ਕਿ ਖੱਡੇ ਦਾ ਵਿਆਸ ਬਰਾਬਰ ਐਲ ਇਕਾਈਆਂ ਹੈ। ਇਹ ਖੱਡੇ ਦਾ ਵਿਆਸ ਕਿੰਨਾ? ਐਲ ਇਕਾਈਆਂ ਹੈ। ਸੋ ਖੱਡੇ ਦਾ ਅਰਧ ਵਿਆਸ ਕਿੰਨਾ ਹੋ ਜਾਏਗਾ? ਐਲ ਬਟਾ ਦੋ ਇਕਾਈਆਂ। ਠੀਕ ਹੈ ਜੀ, ਆਓ ਦੇਖੀਏ ਹੁਣ। ਹੁਣ ਇਸ ਤਰ੍ਹਾਂ ਬਣੇ ਠੋਸ ਦੀ ਸਤ੍ਹਾ ਦਾ ਖੇਤਰਫਲ ਘਣ ਦਾ ਸਤਹੀ ਖੇਤਰਫਲ, ਇਹ ਪੂਰਾ ਘਣ ਲੈ ਲਿਆ ਪਹਿਲੇ, ਜਮਾ ਅਰਧ ਗੋਲੇ ਦਾ ਵਕਰ ਖੇਤਰਫਲ, ਇਹ ਅੰਦਰ ਵਾਲਾ, ਇਹ ਵਾਲਾ, ਇਹ ਵਕਰ ਬਣ ਗਿਆ, ਇਹ ਵਾਲਾ, ਇਹ ਗੋਲਾਕਾਰ ਵਕਰ ਜਿਹੜਾ ਬਣ ਗਿਆ, ਠੀਕ ਹੈ। ਤੇ ਉੱਤੋਂ ਟਿੱਕੀ ਜਿਹੜੀ ਕੱਢੀ ਗਈ, ਘਟਾ ਅਰਧ ਵਿਆਸ ਐਲ ਬਟਾ ਦੋ ਇਕਾਈਆਂ ਵਾਲੇ ਚੱਕਰ ਦਾ ਖੇਤਰਫਲ। ਬਿਲਕੁਲ ਜਿੱਦਾਂ ਚੌਥਾ ਸਵਾਲ ਸੀ ਉਦਾਂ ਹੀ ਹੈ ਵੇ। ਉਹ ਅਰਧ ਗੋਲਾ ਫਲਕ ਦੇ ਉੱਪਰ ਰੱਖਿਆ ਗਿਆ ਸੀਗਾ ਤੇ ਇੱਥੇ ਅਰਧ ਅਰਧ ਗੋਲਾ ਜਿਹੜਾ ਹੈ ਫਲਕ ਨੂੰ ਖੁਰਚ ਖੁਰਚ ਕੇ ਇਹ ਟੋਆ ਬਣਾਇਆ ਗਿਆ। ਬਿਲਕੁਲ ਉਹੀ ਸਵਾਲ ਹੈ, ਬਿਲਕੁਲ ਉਦਾਂ ਹੀ। ਤੇ ਬੱਚਾ ਇਹ ਉਹੀ ਬਣਿਆ ਛੇ ਗੁਣਾ ਭੁਜਾ ਦਾ ਵਰਗ ਜਮਾ ਦੋ ਪਾਈ ਆਰ ਵਰਗ ਘਟਾ ਪਾਈ ਆਰ ਵਰਗ। ਸੋ ਦੋ ਪਾਈ ਆਰ ਵਰਗ ਚੋਂ ਇੱਕ ਪਾਈ ਆਰ ਵਰਗ ਘਟਾਵਾਂਗੇ ਤੇ ਇਕੱਲਾ ਪਾਈ ਆਰ ਵਰਗ ਰਹਿ ਗਿਆ। ਹੁਣ ਭੁਜਾ ਹੈਗੀ ਐਲ, ਸੋ ਛੇ ਗੁਣਾ ਐਲ ਦਾ ਵਰਗ ਜਮਾ ਪਾਈ ਤੇ ਆਰ ਕਿੰਨਾ ਹੈ? ਐਲ ਬਟਾ ਦੋ, ਆਰ ਐਲ ਬਟਾ ਦੋ ਹੈ, ਐਲ ਬਟਾ ਦੋ ਗੁਣਾ ਐਲ ਬਟਾ ਦੋ ਬਰਾਬਰ ਇਹ ਹੋ ਗਿਆ ਛੇ ਐਲ ਵਰਗ ਜਮਾ ਇਹ ਪਾਈ ਇੱਥੇ ਲੈਂਦਾ ਪਾਈ ਐਲ ਵਰਗ ਜਮਾ ਬਟਾ ਚਾਰ। ਹੁਣ ਬੱਚਿਓ ਮੈਂ ਇਹਨੂੰ ਕਾਮਨ ਲੈਣਾ, ਇਹਨੂੰ ਸਰਲ ਕਰਨਾ ਤੇ ਮੈਂ ਕੀ ਕੀਤਾ, ਇਹਨੂੰ ਮੈਂ ਛੇ ਐਲ ਵਰਗ ਨੂੰ ਮੈਂ ਚਾਰ ਨਾਲ ਗੁਣਾ ਕਰਤਾ ਤੇ ਚਾਰ ਨਾਲ ਭਾਗ ਕਰਤਾ, ਚਾਰ ਥੱਲੇ ਲਿਖ ਦਿੱਤਾ ਤੇ ਚਾਰ ਛੇ ਚੌਵੀ। ਹੁਣ ਕੀ ਹੋ ਗਿਆ ਬੱਚਿਓ, ਮੇਰੇ ਕੋਲ ਐਲ ਵਰਗ ਤੇ ਐਲ ਵਰਗ ਤੇ ਬਟਾ ਚਾਰ, ਇਹ ਕੀ ਹੋ ਗਿਆ? ਕਾਮਨ ਆ ਗਿਆ, ਬਾਹਰ ਆ ਗਿਆ। ਤੇ ਮੈਂ ਐਲ ਵਰਗ ਬਟਾ ਚਾਰ ਕਾਮਨ ਬਾਹਰ ਲੈ ਲਿਆ ਤੇ ਬਰੈਕਟ ਪਾਇਆ ਤੇ ਇੱਥੋਂ ਦੀ ਐਲ ਵਰਗ ਔਰ ਚਾਰ ਕੱਢ ਲਿਆ ਤੇ ਕੀ ਬਚਿਆ? ਚੌਵੀ, ਚੌਵੀ ਇੱਥੇ ਲਿਖ ਦਿੱਤਾ ਜਮਾ, ਇੱਥੋਂ ਦੀ ਐਲ ਵਰਗ ਬਟਾ ਚਾਰ ਬਾਹਰ ਕੱਢ ਲਿਆ ਤੇ ਕੀ ਰਹਿ ਗਿਆ? ਪਾਈ, ਸੋ ਜਮਾ ਪਾਈ। ਇਹ ਆ ਗਿਆ ਜਵਾਬ ਐਲ ਵਰਗ ਬਟਾ ਚਾਰ ਬਰੈਕਟ ਪਾ ਕੇ ਚੌਵੀ ਜਮਾ ਪਾਈ ਖੇਤਰਫਲ ਬਣ ਗਿਆ ਇਸ ਬਣੇ ਹੋਏ ਠੋਸ ਦਾ, ਜਿਹਦੇ ਵਿੱਚ ਹੈ ਅਰਧ ਗੋਲਾਕਾਰ ਰੂਪੀ ਜਿਹੜੀ ਹੈ ਟੋਆ ਖੁਰਚ ਕੇ ਬਣਾਇਆ ਗਿਆ ਹੈ। ਦੇਖੀਏ ਹੁਣ ਅਗਲਾ ਸਵਾਲ।
ਇਹ ਵੀ ਬੜਾ ਵਧੀਆ ਸਵਾਲ ਹੈ, ਪਰ ਹੈ ਬੜਾ ਸੌਖਾ। ਬੱਚੇ, ਜਿੰਨੇ ਵੀ ਸਵਾਲ ਨੇ ਨਾ, ਇਹ ਦੇਖਣ ਨੂੰ ਔਖੇ ਲੱਗਦੇ ਨੇ, ਪਰ ਇੱਕ ਵਾਰ ਕਰ ਲਵੋ, ਦੋ ਵਾਰ ਕਰ ਲਵੋ ਤੇ ਫਿਰ ਬਹੁਤ ਸੌਖੇ ਜਾਪਦੇ ਨੇ। ਠੀਕ ਹੈ। ਦਵਾਈ ਦਾ ਇੱਕ ਕੈਪਸੂਲ ਇੱਕ ਬੇਲਣ ਦੇ ਆਕਾਰ ਦਾ ਹੈ। ਇਹ ਬੇਲਣ, ਇਹ ਜਿਹੜਾ ਬੇਲਣ ਇੱਥੋਂ ਇੱਥੋਂ ਦੀ ਲੈ ਕੇ ਇੱਥੇ ਤੱਕ ਇਹ ਬੇਲਣ ਬਣ ਗਿਆ। ਠੀਕ ਹੈ। ਤੇ ਕਹਿੰਦੇ ਜਿਸ ਦੇ ਦੋਨੋਂ ਸਿਰਿਆਂ ਤੇ ਇੱਕ ਅਰਧ ਗੋਲਾ ਲੱਗਿਆ ਹੋਇਆ ਹੈ। ਇਹ ਇਹ ਸਿਰੇ ਤੇ ਅਰਧ ਗੋਲਾ ਲੱਗਿਆ ਵਾਲਾ, ਇਹ ਸਿਰੇ ਤੇ ਅਰਧ ਗੋਲਾ ਲੱਗਿਆ ਵਾਲਾ। ਇਹ ਜਿਹੜੀ ਬੱਚੋ ਡਾਟਡ ਲਾਈਨ, ਦਾਣੇਦਾਰ ਲਾਈਨ ਮੈਂ ਪਾਈ ਹੈ, ਇਹ ਦਾਣੇਦਾਰ ਲਾਈਨ ਮੈਂ ਪਾਈ ਹੈ ਬਾਅਦ ਚੋਂ, ਤੇ ਇਹ ਵੀ ਨੌਂ ਮਿਲੀਮੀਟਰ ਮੈਂ ਲਿਖਿਆ। ਤੁਹਾਡੀ ਕਿਤਾਬ 'ਚ ਇੰਨਾ ਹਿੱਸਾ ਹੀ ਹੈ, ਠੀਕ ਹੈ ਨਾ। ਇਹ ਦੋ ਪੁਆਇੰਟ ਪੰਜ ਮਿਲੀਮੀਟਰ, ਦੋ ਪੁਆਇੰਟ ਪੰਜ ਮਿਲੀਮੀਟਰ ਵੀ ਮੈਂ ਹੀ ਲਿਖਿਆ। ਠੀਕ ਹੈ। ਇਹ ਤਾਂ ਤੁਸੀਂ ਲਿਖ ਦੇਣਾ ਆਪ ਵੀ। ਫਿਰ ਕਹਿੰਦੇ ਦੇਖੋ ਚਿੱਤਰ, ਪੂਰੇ ਕੈਪਸੂਲ ਦੀ ਲੰਬਾਈ ਚੌਦਾਂ ਮਿਲੀਮੀਟਰ ਹੈ। ਪੂਰੇ ਕੈਪਸੂਲ ਦੀ ਇੱਥੋਂ ਦੀ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਚੌਦਾਂ ਮਿਲੀਮੀਟਰ, ਠੀਕ ਹੈ। ਅਤੇ ਉਸ ਦਾ ਵਿਆਸ ਪੰਜ ਮਿਲੀਮੀਟਰ ਹੈਗਾ। ਇਹ ਵਿਆਸ ਹੈਗਾ ਪੰਜ ਮਿਲੀਮੀਟਰ, ਪੂਰਾ ਵਿਆਸ। ਇਸ ਦੀ ਸਤ੍ਹਾ ਦਾ ਖੇਤਰਫਲ ਪਤਾ ਕਰੋ। ਹੁਣ ਪਹਿਲੇ ਬੱਚਿਓ ਅਸੀਂ ਆਪਣੀ ਰਾਸ਼ੀਆਂ ਤਿਆਰ ਕਰ ਲੈਂਦੇ ਹਾਂ। ਦੋਨੋਂ ਸਿਰਿਆਂ ਤੇ ਲੱਗੇ ਅਰਧਗੋਲੇ ਦਾ ਵਿਆਸ D ਬਰਾਬਰ ਪੰਜ ਮਿਲੀਮੀਟਰ ਹੈ, ਪੰਜ ਮੀਟਰ। ਦੇਖੋ ਅਰਧਗੋਲੇ ਨਾ, ਇਹ ਵਿਆਸ ਪੰਜ ਮਿਲੀਮੀਟਰ, ਪੰਜ ਮਿਲੀਮੀਟਰ। ਦੋਨੋਂ ਸਿਰਿਆਂ ਤੇ ਲੱਗੇ ਅਰਧਗੋਲੇ ਦਾ ਅਰਧ ਵਿਆਸ R ਪੰਜ ਬਟਾ ਦੋ, ਇਹ ਵਾਲਾ ਇਹ ਅਰਧ ਵਿਆਸ ਹੋ ਗਿਆ ਇੰਨਾ ਦੋ ਪੁਆਇੰਟ ਪੰਜ ਮਿਲੀਮੀਟਰ ਦੋਨੋਂ ਸਿਰਿਆਂ ਤੇ ਲੱਗੇ। ਬੇਲਣ ਦਾ ਅਰਧ ਵਿਆਸ ਬਰਾਬਰ ਅਰਧਗੋਲੇ ਦਾ ਅਰਧ ਵਿਆਸ R ਬਰਾਬਰ ਦੋ ਪੁਆਇੰਟ ਪੰਜ ਮਿਲੀਮੀਟਰ, ਉਹ ਸੇਮ ਹੈਗਾ। ਬੇਲਣ ਦਾ ਅਰਧ ਵਿਆਸ ਵੀ ਇਹੀ ਹੋਏਗਾ, ਇਹ ਇੱਥੋਂ ਦੀ ਲੈ ਕੇ ਇੱਥੇ ਤੱਕ, ਠੀਕ ਹੈ ਨਾ, ਉਹ ਵੀ ਉਨਾ ਹੀ ਹੈਗਾ। ਅੱਗੇ ਦੇਖੀਏ ਹੁਣ ਹੁਣ ਬੇਲਣ ਦਾ ਅਰਧ ਵਿਆਸ ਬਰਾਬਰ ਅਰਧਗੋਲੇ ਦਾ ਅਰਧ ਵਿਆਸ ਬਰਾਬਰ ਦੋ ਪੁਆਇੰਟ ਪੰਜ ਮਿਲੀਮੀਟਰ, ਇਹੀ ਲਿਖਿਆ ਮੈਂ, ਦੁਬਾਰਾ ਫਿਰ ਦੁਹਰਾ ਦਿੱਤਾ। ਹੁਣ ਬੇਲਣ ਦੀ ਲੰਬਾਈ ਜਾਂ ਉਚਾਈ, ਕਿਉਂਕਿ ਲੇਟਵਾਂ ਹੈਗਾ ਤੇ ਅਸੀਂ ਲੰਬਾਈ ਵੀ ਕਹਿ ਸਕਦੇ ਹਾਂ, ਖੜਾ ਕਰ ਦੋ ਤੇ ਉਚਾਈ ਆ ਜਾਏਗੀ। ਸੋ ਬੇਲਣ ਦੀ ਲੰਬਾਈ ਜਾਂ ਉਚਾਈ ਅਸੀਂ ਐਚ ਕਰਕੇ ਲਿਖਦੇ ਹਾਂ, ਠੀਕ ਹੈ ਨਾ। ਜੇ ਲੇਟਵਾਂ ਬੇਲਣ ਹੋਵੇ ਤੇ ਅਸੀਂ ਉਹਨੂੰ ਲੰਬਾਈ ਕਹਿ ਦਿੰਦੇ ਹਾਂ, ਜੇ ਖੜਵਾਂ ਬੇਲਣ ਹੋਵੇ ਤੇ ਅਸੀਂ ਉਹਨੂੰ ਉਚਾਈ ਕਹਿ ਦਿੰਦੇ ਹਾਂ, ਚੀਜ਼ ਇੱਕੋ ਹੀ, ਉਹਨੂੰ ਐਚ ਕਹਿੰਦੇ ਹਾਂ। ਉਹ ਹੈਗੀ ਕੈਪਸੂਲ ਦੀ ਕੁੱਲ ਉਚਾਈ, ਇਹ ਕੈਪਸੂਲ ਦੀ ਕੁੱਲ ਉਚਾਈ ਇੱਥੇ ਤੱਕ ਘਟਾ ਅਰਧ ਗੋਲਿਆਂ ਦੇ ਅਰਧ ਵਿਆਸ, ਇਹਦਾ ਅਰਧ ਵਿਆਸ ਘਟਾ ਦੇਵਾਂਗੇ ਤੇ ਇਹ ਅਰਧ ਵਿਆਸ ਘਟਾ ਦੇਵਾਂਗੇ ਤੇ ਇਹ ਬੇਲਣ ਆ ਜਾਏਗਾ ਵਾਲਾ, ਬੇਲਣ ਦਾ ਇੱਥੇ ਤੱਕ, ਇੱਥੋਂ ਦੀ ਇਹ ਬੇਲਣ ਬਣਨਾ ਨਾ, ਠੀਕ ਹੈ ਨਾ। ਸੋ ਚੌਦਾਂ ਘਟਾ ਦੋ, ਕਿਉਂਕਿ ਦੋ ਅਰਧ ਗੋਲੇ ਨੇ ਤੇ ਅਰਧ ਗੋਲੇ ਦਾ ਇੱਕ ਦਾ ਅਰਧ ਵਿਆਸ ਹੈ ਦੋ ਪੁਆਇੰਟ ਪੰਜ, ਸੋ ਦੋ ਪੁਆਇੰਟ ਪੰਜ ਗੁਣਾ ਦੋ ਕਿੰਨਾ ਹੋ ਗਿਆ? ਪੰਜ ਹੋ ਗਿਆ। ਸੋ ਚੌਦਾਂ ਘਟਾ ਪੰਜ ਬਰਾਬਰ ਨੌਂ ਮੀਟਰ ਸੈਂਟੀਮੀਟਰ, ਸੈਂਟੀਮੀਟਰ ਦੇ ਵਿੱਚ ਮਿਲੀਮੀਟਰ, ਇੱਥੇ ਟਾਈਪਿੰਗ ਮਿਸਟੇਕ ਹੋ ਗਈ ਹੈ, ਠੀਕ ਹੈ। ਸੋ ਨੌਂ ਮਿਲੀਮੀਟਰ ਹੋ ਜਾਏਗਾ, ਦੇਖੋ ਇਹ ਨੌਂ ਮਿਲੀਮੀਟਰ, ਇਹ ਪੂਰਾ ਚੌਦਾਂ ਹੈਗਾ ਤੇ ਇੱਥੋਂ ਦੀ ਲੈ ਕੇ ਇੱਥੇ ਤੱਕ ਇਹ ਨੌਂ ਮਿਲੀਮੀਟਰ ਹੈਗਾ, ਇਹ ਮੈਂ ਲਿਖਿਆ, ਠੀਕ ਹੈ। ਹੁਣ ਕੈਪਸੂਲ ਦੀ ਸਤ੍ਹਾ ਦਾ ਖੇਤਰਫਲ ਬਰਾਬਰ ਦੋਵੇਂ ਅਰਧਗੋਲਿਆਂ ਦੀ ਸਤ੍ਹਾ ਦਾ ਖੇਤਰਫਲ, ਇਹਦਾ ਦੋ ਅਰਧਗੋਲੇ, ਇੱਕ ਇਹ ਅਰਧਗੋਲਾ, ਇੱਕ ਇਹ ਵਾਲਾ ਅਰਧਗੋਲਾ, ਤੇ ਜਮਾ ਵੇਲਣ ਦੀ ਵਕਰ ਸਤ੍ਹਾ ਦਾ ਖੇਤਰਫਲ। ਸੋ ਦੋ ਅਰਧਗੋਲੇ ਨੇ, ਦੋ ਗੁਣਾ ਤੇ ਇੱਕ ਅਰਧਗੋਲੇ ਦਾ ਖੇਤਰਫਲ ਕਿੰਨਾ ਦਾ? ਦੋ ਪਾਈ ਆਰ ਵਰਗ, ਤੇ ਜਮਾ ਵੇਲਣ ਦਾ ਖੇਤਰਫਲ ਕਿੰਨਾ ਹੁੰਦਾ ਹੈ? ਵਕਰ ਖੇਤਰਫਲ ਦੋ ਪਾਈ ਆਰ ਐਚ, ਇਹੀ ਹੁੰਦਾ, ਠੀਕ ਹੈ ਨਾ? ਸੋ ਦੋ ਦੂਣੀ ਚਾਰ, ਚਾਰ ਪਾਈ ਆਰ ਵਰਗ ਜਮਾ ਦੋ ਪਾਈ ਆਰ ਐਚ। ਤੇ ਹੁਣ ਦੋ ਪਾਈ ਇੱਥੇ ਵੀ ਹੈਗਾ, ਦੋ ਪਾਈ ਇੱਥੇ ਵੀ ਹੈਗਾ, ਸੋ ਦੋ ਪਾਈ ਬਾਹਰ ਲੈ ਲਿਆ, ਦੋ ਪਾਈ ਆਰ, ਸੱਚ ਆਰ ਵੀ ਹੈਗਾ ਤੇ ਆਰ ਵੀ ਹੈਗਾ, ਆਰ ਇੱਥੇ ਵੀ ਹੈਗਾ, ਆਰ ਵਰਗ ਇੱਥੇ ਵੀ ਹੈਗਾ। ਸੋ ਦੋ ਪਾਈ ਆਰ ਬਾਹਰ ਲੈ ਲਿਆ, ਇੱਥੇ ਕੀ ਬਚ ਗਿਆ? ਦੋ ਆਰ, ਦੋ ਆਰ ਤੇ ਜਮਾ ਇੱਥੇ ਕੀ ਬਚ ਗਿਆ? ਐਚ। ਸੋ ਇਹ ਸਾਡਾ ਹੁਣ ਸਰਲ ਹੋ ਗਿਆ ਇਸ ਕੈਪਸੂਲ ਦਾ ਖੇਤਰਫਲ। ਹੁਣ ਅਸੀਂ ਰਾਸ਼ੀਆਂ ਭਰ ਦੇਣੀਆਂ ਤੇ ਜਵਾਬ ਆ ਜਾਏਗਾ। ਸੋ ਕੈਪਸੂਲ ਦੀ ਸਤ੍ਹਾ ਦਾ ਖੇਤਰਫਲ ਦੋ ਪਾਈ ਆਰ ਬ੍ਰੈਕਟ 'ਚ ਪਾ ਕੇ ਦੋ ਦੋ ਆਰ ਜਮਾ ਐਚ, ਸੋ ਦੋ ਗੁਣਾ ਬਾਈ ਬਟਾ ਸੱਤ ਗੁਣਾ ਦੋ ਪੁਆਇੰਟ ਪੰਜ ਆਰ ਪਾਇਆ, ਬ੍ਰੈਕਟ ਪਾਇਆ ਦੋ ਗੁਣਾ ਫਿਰ ਆਰ ਦੀ ਜਗ੍ਹਾ ਦੋ ਪੁਆਇੰਟ ਪੰਜ ਪਾਇਆ ਤੇ ਜਮਾ ਐਚ ਨੌ ਪਾਇਆ। ਹੁਣ ਦੋ ਗੁਣਾ ਬਾਈ ਕਿੰਨਾ ਹੋਵੇ? ਚੁਤਾਲੀ, ਚੁਤਾਲੀ ਬਟਾ ਸੱਤ ਗੁਣਾ ਦੋ ਪੁਆਇੰਟ ਪੰਜ ਤੇ ਦੋ ਗੁਣਾ ਦੋ ਪੁਆਇੰਟ ਪੰਜ ਕਿੰਨਾ ਹੁੰਦਾ? ਪੰਜ ਹੁੰਦਾ, ਤੇ ਪੰਜ ਜਮਾ ਨੌ ਚੌਦਾਂ ਗੁਣਾ ਚੌਦਾਂ, ਸੱਤ ਏਕਮ ਸੱਤ, ਸੱਤ ਦੂਣੀ ਚੌਦਾਂ, ਇੱਥੇ ਦੋ ਆ ਜਾਏਗਾ। ਸੋ ਇੱਥੇ ਚੁਤਾਲੀ ਗੁਣਾ ਦੋ ਪੁਆਇੰਟ ਪੰਜ ਗੁਣਾ ਦੋ, ਤੇ ਜਿਹੜੇ ਬੱਚੇ ਦੋਨਾਂ ਨੂੰ ਗੁਣਾ ਕੀਤਾ, ਦੋ ਪੁਆਇੰਟ ਪੰਜ ਗੁਣਾ ਦੋ ਕਿੰਨਾ ਹੋ ਗਿਆ? ਪੰਜ ਹੋ ਗਿਆ। ਪੰਜ ਚੌਕ ਵੀਹ, ਪੰਜ ਚੌਕ ਵੀਹ ਔਰ ਦੋ ਬਾਈ, ਦੋ ਸੌ ਵੀਹ ਮਿਲੀਮੀਟਰ ਵਰਗ। ਇਸ ਤਰ੍ਹਾਂ ਕੈਪਸੂਲ ਦੀ ਸਤ੍ਹਾ ਦਾ ਖੇਤਰਫਲ ਬਰਾਬਰ ਦੋ ਸੌ ਵੀਹ ਮਿਲੀਮੀਟਰ ਵਰਗ, ਇਹ ਸਾਡਾ ਆ ਗਿਆ ਜਵਾਬ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਭਿਆਸ ਦੇ ਅਗਲੇ ਤਿੰਨ ਸਵਾਲ, ਚੌਥਾ, ਪੰਜਵਾਂ, ਛੇਵਾਂ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।